ਸਤਿ ਸ੍ਰੀ ਅਕਾਲ ਜੀ, ਹੋਰ ਸਭ ਠੀਕ ਠਾਕ ਹੋ? ਆਓ ਆਪਾਂ ਹੁਣ ਗੱਲ ਕਰਦੇ ਹਾਂ ਅਮਰੀਕਾ ਤੇ ਵੈਨਜ਼ੂਏਲਾ ਦੀ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਦਾ ਬੈਲ ਆਈਕਨ ਦਾ ਬਟਨ ਦਬਾ ਦਿਓ ਅਤੇ ਵੀਡੀਓ ਨੂੰ ਪੂਰੀ ਦੇਖਣਾ। ਵੈਨਜ਼ੂਏਲਾ ਦਾ ਰਾਸ਼ਟਰਪਤੀ ਇੱਕ ਸ਼ਬਦ ਵਰਤਦਾ ਹੈ, ਕੋਵਰਡ, ਜਿਸ ਦਾ ਮਤਲਬ ਹੈ ਕਿ ਡਰਪੋਕ, ਯਾਨੀ ਕਿ ਉਹ ਡੋਨਲਡ ਟਰੰਪ ਨੂੰ ਕਹਿੰਦਾ ਹੈ ਕਿ ਤੂੰ ਡਰਪੋਕ ਹੈ। ਜੇ ਕੋਈ ਹੋਰ ਨੋਰਮਲ ਰਾਸ਼ਟਰਪਤੀ ਹੁੰਦਾ ਤਾਂ ਇਹ ਗੱਲ ਆਈ ਗਈ ਹੋ ਜਾਂਦੀ, ਪਰ ਸਾਹਮਣੇ ਕੌਣ ਸੀ? ਅਮਰੀਕਾ ਦਾ ਸਨਕੀ ਰਾਸ਼ਟਰਪਤੀ ਡੋਨਲਡ ਟਰੰਪ। ਟਰੰਪ ਤੇ ਡੋਨਲਡ ਟਰੰਪ ਨੂੰ ਦਿੱਤੀ ਗਈ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੀ ਧਮਕੀ, ਯਾਨੀ ਕਿ ਬਹੁਤ ਮਹਿੰਗੀ। ਟਰੰਪ ਨੂੰ ਆ ਜਾਂਦਾ ਹੈ ਗੁੱਸਾ। ਰੂਸ ਅਤੇ ਚੀਨ ਨੇ ਅਮਰੀਕਾ ਦੇ ਇਸ ਐਕਸ਼ਨ ਨੂੰ ਇੱਕ ਗੁੰਡਾਗਰਦੀ ਕਿਹਾ ਹੈ ਕਿ ਇਹ ਅਮਰੀਕਾ ਦੀ ਗੁੰਡਾਗਰਦੀ ਹੈ, ਸਰੇਆਮ ਗੁੰਡਾਗਰਦੀ ਹੈ। ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਖੁੱਲ੍ਹੀ ਜੰਗ ਦਾ ਐਲਾਨ ਹੋ ਚੁੱਕਿਆ ਹੈ ਪੂਰੀ ਦੁਨੀਆ ਦੇ ਵਿੱਚ ਤੇ ਇਹ ਸਾਰੇ ਐਕਸ਼ਨ ਦਾ ਸਾਰੀ ਦੁਨੀਆ ਤੇ ਅਸਰ ਪਵੇਗਾ। ਅੱਜ ਦੁਨੀਆ ਦੀ ਸਭ ਤੋਂ ਵੱਡੀ ਅਤੇ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆਈ ਹੈ। ਵੈਨਜ਼ੂਏਲਾ ਦੇ ਰਾਸ਼ਟਰਪਤੀ ਉਹਨਾਂ ਦੀ ਵਾਈਫ ਨੂੰ ਉਹਨਾਂ ਦੇ ਦੇਸ਼ ਦੇ ਵਿੱਚੋਂ, ਉਹਨਾਂ ਦੇ ਮਹਿਲਾਂ ਦੇ ਅੰਦਰੋਂ ਤੇ ਉਹਨਾਂ ਦੇ ਕਮਰੇ ਦੇ ਵਿੱਚੋਂ ਚੱਕ ਕੇ ਲੈ ਗਈ ਅਮਰੀਕੀ ਆਰਮੀ। ਇਹ ਸਾਰੇ ਦੇ ਸਾਰੇ ਮਿਸ਼ਨ ਦੇ ਵਿੱਚ ਇੱਕ ਵੀ ਅਮਰੀਕੀ ਸੋਸ਼ਲ ਨੂੰ ਝਰੀਟ ਤੱਕ ਵੀ ਨਹੀਂ ਆਈ ਤੇ ਉਹ ਇੱਕ ਦੇਸ਼ ਦੇ ਵਿੱਚ ਐਂਟਰ ਕਰਦੇ ਨੇ ਤੇ ਉੱਥੋਂ ਦੇ ਪ੍ਰੈਜ਼ੀਡੈਂਟ ਤੇ ਉਹਨਾਂ ਦੀ ਵਾਈਫ ਨੂੰ ਚੱਕ ਕੇ ਲੈ ਜਾਂਦੇ ਨੇ, ਅਗਵਾ ਕਰਕੇ ਲੈ ਜਾਂਦੇ ਨੇ। ਸੰਨ 2011 ਦੇ ਵਿੱਚ ਇਹੀ ਅਮਰੀਕਨ ਫੋਰਸ ਪਾਕਿਸਤਾਨ ਦੇ ਵਿੱਚ ਵੜੀਆਂ ਨੇ ਤੇ ਬਿਨ ਲਾਦੇਨ ਨੂੰ ਮਾਰ ਦਿੰਦੀਆਂ ਨੇ। ਸੰਨ 2003 ਦੇ ਵਿੱਚ ਅਮਰੀਕਾ ਆਰਮੀ ਸਦਾਮ ਹੁਸੈਨ ਨੂੰ ਉਸਦੇ ਘਰ ਦੇ ਵਿੱਚੋਂ ਫੜ ਕੇ ਅਮਰੀਕਾ ਲੈ ਜਾਂਦੀ ਹੈ ਤੇ ਉਹੀ ਕੁਛ ਹੋਇਆ ਹੈ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੇ ਨਾਲ। ਤੁਸੀਂ ਇਹ ਵੀਡੀਓ ਦੇਖੋ, ਇਸ ਦੇ ਵਿੱਚ ਵੈਨਜ਼ੂਏਲਾ ਦਾ ਰਾਸ਼ਟਰਪਤੀ ਸਰੇਆਮ ਧਮਕੀ ਦਿੰਦਾ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੂੰ ਕਿ ਜੇਕਰ ਹਿੰਮਤ ਹੈ ਤਾਂ ਮੈਨੂੰ ਫੜ ਕੇ ਦਿਖਾ। ਵੈਨਜ਼ੂਏਲਾ ਦਾ ਰਾਸ਼ਟਰਪਤੀ ਇੱਕ ਸ਼ਬਦ ਵਰਤਦਾ ਹੈ ਕੋਵਰਡ, ਜਿਸ ਦਾ ਮਤਲਬ ਹੁੰਦਾ ਹੈ ਕਿ ਡਰਪੋਕ, ਯਾਨੀ ਕਿ ਡੋਨਲਡ ਟਰੰਪ ਨੂੰ ਕਹਿੰਦਾ ਹੈ ਕਿ ਤੂੰ ਡਰਪੋਕ ਹੈ। ਜੇਕਰ ਕੋਈ ਹੋਰ ਨੋਰਮਲ ਰਾਸ਼ਟਰਪਤੀ ਹੁੰਦਾ ਤਾਂ ਇਹ ਗੱਲ ਆਈ ਗਈ ਹੁੰਦੀ, ਪਰ ਸਾਹਮਣੇ ਕੌਣ ਸੀ? ਅਮਰੀਕਾ ਦਾ ਸਨਕੀ ਰਾਸ਼ਟਰਪਤੀ ਡੋਨਲਡ ਟਰੰਪ। ਤੇ ਡੋਨਲਡ ਟਰੰਪ ਨੂੰ ਦਿੱਤੀ ਗਈ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੀ ਧਮਕੀ ਭਾਰੀ ਪੈ ਜਾਂਦੀ ਹੈ। ਵੈਨਜ਼ੂਏਲਾ ਦੀ ਜਨਤਾ ਸੁੱਤੀ ਪਈ ਹੁੰਦੀ ਹੈ। ਜਦੋਂ ਉਹਨਾਂ ਦੀ ਅੱਖ ਖੁੱਲ੍ਹਦੀ ਹੈ, ਉਹਨਾਂ ਨੂੰ ਪਤਾ ਲੱਗਦਾ ਹੈ ਕਿ ਉਹਨਾਂ ਦੇ ਰਾਸ਼ਟਰਪਤੀ ਤੇ ਉਹਦੀ ਵਾਈਫ ਨੂੰ ਤਾਂ ਰਾਤੋਂ ਰਾਤ ਅਮਰੀਕਾ ਚੱਕ ਕੇ ਆਪਣੇ ਨਾਲ ਲੈ ਗਿਆ। ਅਮਰੀਕਨ ਰਾਸ਼ਟਰਪਤੀ ਨੂੰ ਨਿਊ ਈਅਰ 'ਤੇ ਕਹਿੰਦੇ ਹਨ ਕਿ ਇਸ ਸਾਲ ਮੈਂ ਸ਼ਾਂਤੀ ਬਣਾਈ ਰੱਖਾਂਗਾ ਤੇ ਸਿਰਫ 2 ਦਿਨ ਪੈਂਦੇ ਨੇ ਤੇ 2 ਦਿਨਾਂ ਦੇ ਵਿੱਚ ਹੀ ਉਹਨਾਂ ਨੇ ਵੈਨਜ਼ੂਏਲਾ ਦੇ ਅੰਦਰ ਤਬਾਹੀ ਮਚਾ ਦਿੱਤੀ। ਅਮਰੀਕਾ ਦੇ ਇਹ ਐਕਸ਼ਨ ਪਿੱਛੇ ਕਾਰਨ ਤਾਂ ਕਈ ਨੇ, ਪਰ ਸਭ ਤੋਂ ਵੱਡਾ ਕਾਰਨ ਹੈ ਕਰੂਡ ਆਇਲ, ਯਾਨੀ ਕਿ ਤੇਲ। ਜਦੋਂ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ, ਉਦੋਂ ਜਦੋਂ ਜਦੋਂ ਡੋਨਲਡ ਟਰੰਪ ਅਮਰੀਕਾ ਦੇ ਰਾਸ਼ਟਰਪਤੀ ਬਣਦੇ ਨੇ, ਉਦੋਂ ਤੋਂ ਲੈ ਕੇ ਹੁਣ ਤੱਕ ਉਹ 10 ਦੇਸ਼ਾਂ ਦੇ ਨਾਲ ਅਜਿਹਾ ਕੁਝ ਕਰ ਚੁੱਕੇ ਨੇ। ਵੈਨਜ਼ੂਏਲਾ ਦੇਸ਼ ਦੇ ਕੋਲ ਦੁਨੀਆ ਦਾ ਦੂਜਾ ਸਭ ਤੋਂ ਵੱਡਾ ਤੇਲ ਭੰਡਾਰ ਹੈ, ਜਿਸ ਦੀ ਕੀਮਤ ਹੈ ਤਕਰੀਬਨ 17 ਟ੍ਰਿਲੀਅਨ ਡਾਲਰ। ਜਨਵਰੀ 2026 ਨੂੰ ਅਮਰੀਕਨ ਮਿਲਟਰੀ ਦਾ ਇੱਕ ਖਾਸ ਫੌਜੀ ਦਸਤਾ, ਮਤਲਬ ਕਿ ਸਪੈਸ਼ਲ ਫੋਰਸ, ਵੈਨਜ਼ੂਏਲਾ ਦੀ ਰਾਜਧਾਨੀ ਕਰਾਕਸ ਦੇ ਉੱਪਰ ਧਾਵਾ ਬੋਲਦੇ ਨੇ। ਇਸ ਆਪਰੇਸ਼ਨ ਦਾ ਨਾਮ ਸੀ ਐਬਸਲੂਟ ਰਿਸੋਲਟ ਚੁਕਾਉਣ। ਹੈਲੀਕਾਪਟਰ ਦੇ ਨਾਲ ਫੌਜੀ ਦਸਤੇ ਲੈਂਡ ਕਰਦੇ ਨੇ ਵੈਨਜ਼ੂਏਲਾ ਦੇ ਰਾਸ਼ਟਰਪਤੀ ਦੇ ਮਹਿਲ ਦੇ ਉੱਪਰ। ਉਸ ਤੋਂ ਬਾਅਦ ਰਾਸ਼ਟਰਪਤੀ ਤੇ ਉਹਨਾਂ ਦੀ ਵਾਈਫ ਨੂੰ ਕੈਪਚਰ ਕਰਕੇ ਸਿੱਧਾ ਅਮਰੀਕਾ ਦੇ ਨਿਊਯਾਰਕ ਲਿਆਂਦਾ ਜਾਂਦਾ ਹੈ। ਅਮਰੀਕਾ ਕਹਿੰਦਾ ਹੈ ਕਿ ਤਿੰਨ ਕਾਰਨ ਨੇ ਜਿਨ੍ਹਾਂ ਕਾਰਨ ਕਰਕੇ ਅਸੀਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਮਦੂਰੋ ਨੂੰ ਗ੍ਰਿਫਤਾਰ ਕੀਤਾ ਹੈ, ਫੜਿਆ ਹੈ। ਪਹਿਲਾ ਇਲਜ਼ਾਮ ਅਮਰੀਕਾ ਨੇ ਲਗਾਇਆ ਹੈ ਕਿ ਮਦੂਰੋ, ਯਾਨੀ ਕਿ ਵੈਨਜ਼ੂਏਲਾ ਦੇ ਰਾਸ਼ਟਰਪਤੀ, ਸਭ ਤੋਂ ਵੱਡਾ ਡਰੱਗ ਦਾ ਕਾਰਟੇਲ ਚਲਾਉਂਦੇ ਨੇ, ਇੱਕ ਨੈਟਵਰਕ ਚਲਾਉਂਦੇ ਨੇ ਤੇ ਅਮਰੀਕਾ ਦੇ ਅੰਦਰ ਇਹ ਵੱਡੇ ਲੈਵਲ 'ਤੇ ਕੋਕੀਨ ਦੀ ਸਪਲਾਈ ਕਰਦੇ ਨੇ। ਦੂਸਰਾ ਕਾਰਨ ਅਮਰੀਕਾ ਦੱਸਦਾ ਹੈ ਕਿ ਵੈਨਜ਼ੂਏਲਾ ਦੇ ਕੋਲ ਤੇਲ ਦੇ ਦੂਜੇ ਸਭ ਤੋਂ ਵੱਡੇ ਭੰਡਾਰ ਨੇ ਤੇ ਅਸੀਂ ਨਹੀਂ ਚਾਹੁੰਦੇ ਕਿ ਕਿਸੇ ਤਾਨਾਸ਼ਾਹ ਦੇ ਹੱਥ ਦੇ ਵਿੱਚ ਇੰਨੀ ਜ਼ਿਆਦਾ ਪਾਵਰ ਆਵੇ, ਇੰਨੇ ਜ਼ਿਆਦਾ ਤੇਲ ਦਾ ਭੰਡਾਰ ਦਾ ਕੰਟਰੋਲ ਕਿਸੇ ਤਾਨਾਸ਼ਾਹ ਦੇ ਕੋਲ ਆਵੇ। ਤੀਸਰਾ ਕਾਰਨ ਅਮਰੀਕਾ ਨੇ ਦੱਸਿਆ ਲੋਕਤੰਤਰ, ਕਿ ਮਦੂਰੋ ਨੇ ਇਲੈਕਸ਼ਨ ਦੇ ਵਿੱਚ ਧਾਂਦਲੀ ਕੀਤੀ ਹੈ। ਇਲੈਕਸ਼ਨ ਦੇ ਵਿੱਚ ਧਾਂਦਲੀ ਕਰਨ ਦੇ ਨਾਲ ਹੀ ਉਹ ਰਾਸ਼ਟਰਪਤੀ ਬਣੇ ਨੇ ਤੇ ਆਪਣੇ ਲੋਕਾਂ ਦੇ ਉੱਪਰ ਜ਼ੁਲਮ ਕਰ ਰਹੇ ਨੇ।
ਅਮਰੀਕਾ ਨੇ ਇਹ ਤਿੰਨ ਕਾਰਨ ਦੇ ਕੇ ਸਫਾਈ ਦਿੱਤੀ ਹੈ ਕਿ ਅਸੀਂ ਇਹੀ ਵਜ੍ਹਾ ਦੇ ਕਾਰਨ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਅਗਵਾ ਕੀਤਾ ਹੈ, ਚੱਕਿਆ ਹੈ। ਵੈਨਜ਼ੂਏਲਾ ਦੇ ਰਾਸ਼ਟਰਪਤੀ ਦੀ ਗ੍ਰਿਫਤਾਰੀ ਤੋਂ ਬਾਅਦ ਵੈਨਜ਼ੂਏਲਾ ਦੇ ਅੰਦਰ ਹਾਲਾਤ ਬਹੁਤ ਜ਼ਿਆਦਾ ਤਣਾਅਪੂਰਨ ਬਣੇ ਹੋਏ ਨੇ। ਰੂਸ ਅਤੇ ਚਾਈਨਾ ਨੇ ਅਮਰੀਕਾ ਦੇ ਇਹ ਐਕਸ਼ਨ ਨੂੰ ਇੱਕ ਗੁੰਡਾਗਰਦੀ ਕਿਹਾ ਹੈ ਕਿ ਇਹ ਅਮਰੀਕਾ ਦੀ ਗੁੰਡਾਗਰਦੀ ਹੈ, ਸ਼ਰੇਆਮ ਗੁੰਡਾਗਰਦੀ ਹੈ। ਯੂਐਨਏ ਇਸ ਘਟਨਾ 'ਤੇ ਪੂਰਾ ਚੁੱਪ ਹੈ, ਕਿਉਂਕਿ ਯੂਐਨਏ ਦਾ ਸਭ ਤੋਂ ਵੱਡਾ ਮੈਂਬਰ ਹੀ ਅਮਰੀਕਾ ਹੈ। ਯੂਐਨਓ ਸਿਰਫ ਕਮਜ਼ੋਰ ਦੇਸ਼ਾਂ ਦੇ ਉੱਪਰ ਬੋਲਣ ਜਾਣਦਾ ਹੈ। ਜਦੋਂ ਕੋਈ ਆਪਣਾ ਉਸਦਾ ਬਰਾਬਰ ਦੀ ਟੱਕਰ ਲੈਂਦਾ ਹੈ ਤਾਂ ਉਹ ਕਦੇ ਵੀ ਨਹੀਂ ਬੋਲਦਾ। ਅਮਰੀਕਾ ਦੇ ਇਹ ਐਕਸ਼ਨ ਦੇ ਬਾਅਦ ਹੁਣ ਚੀਨ ਵੀ ਹਰਕਤ ਦੇ ਵਿੱਚ ਆਵੇਗਾ ਤੇ ਤਾਈਵਾਨ ਦੇ ਉੱਪਰ ਧਾਵਾ ਬੋਲੇਗਾ। ਜਦੋਂ ਯੂਐਨਏ ਤਾਈਵਾਨ ਦਾ ਬਚਾਅ ਕਰਨ ਆਵੇਗਾ ਤਾਂ ਉਸ ਸਮੇਂ ਚੀਨ ਇਹ ਦਲੀਲ ਦੇਵੇਗਾ ਕਿ ਜਿਹੜੇ ਸਮੇਂ ਵੈਨਜ਼ੂਏਲਾ ਦੇ ਉੱਪਰ ਰਾਸ਼ਟਰਪਤੀ ਨੂੰ ਚੱਕਿਆ ਗਿਆ ਸੀ, ਉਸ ਸਮੇਂ ਤੁਸੀਂ ਕਿੱਥੇ ਸੀ? ਉਸ ਸਮੇਂ ਮੈਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਨਹੀਂ ਹੋਈ? ਇਸ ਚੀਜ਼ ਨੂੰ ਲੈ ਕੇ ਰਸ਼ੀਆ ਵੀ ਹੁਣ ਯੂਕਰੇਨ ਦੇ ਉੱਪਰ ਵੱਡੇ ਲੈਵਲ 'ਤੇ ਅਟੈਕ ਕਰੇਗਾ ਤੇ ਯੂਐਨਓ ਜਦੋਂ ਰਸ਼ੀਆ ਦੇ ਅਗੇਂਸਟ ਬੋਲੇਗਾ ਤਾਂ ਰਸ਼ੀਆ ਵੀ ਇਹੀ ਗੱਲ ਕਰੇਗਾ ਕਿ ਜਦੋਂ ਵੈਨਜ਼ੂਏਲਾ ਦੇ ਰਾਸ਼ਟਰਪਤੀ ਨੂੰ ਚੱਕਿਆ ਗਿਆ ਸੀ, ਉਦੋਂ ਤੁਹਾਡੇ ਮਾਨਵ ਅਧਿਕਾਰ ਕਿੱਥੇ ਸੀ? ਮਤਲਬ ਕਿ ਇੱਕ ਤਰ੍ਹਾਂ ਦੇ ਨਾਲ ਖੁੱਲ੍ਹੀ ਜੰਗ ਦਾ ਐਲਾਨ ਹੋ ਚੁੱਕਿਆ ਹੈ ਪੂਰੀ ਦੁਨੀਆ ਦੇ ਵਿੱਚ ਤੇ ਇਹ ਸਾਰੇ ਐਕਸ਼ਨ ਦਾ ਸਾਰੀ ਦੁਨੀਆ 'ਤੇ ਅਸਰ ਪਵੇਗਾ। ਤੇ ਤੁਹਾਡੇ ਕੀ ਵਿਚਾਰ ਨੇ ਸਾਰੇ ਘਟਨਾ ਦੇ ਬਾਰੇ ਕਿ ਅਮਰੀਕਾ ਨੇ ਇਹ ਸਟੈਪ ਚੱਕ ਕੇ ਸਹੀ ਕੀਤਾ ਜਾਂ ਗਲਤ ਕੀਤਾ? ਜ਼ਰੂਰ ਕਮੈਂਟ ਦੇ ਵਿੱਚ ਆਪਣੀ ਰਾਏ ਦਿਓ। ਧੰਨਵਾਦ, ਸਤਿ ਸ੍ਰੀ ਅਕਾਲ। ਜੇ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ।